ਜਿਵੇਂ ਆਪਾਂ ਦੇਖਣਾ 2019 ਵਿੱਚ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਆਪਾਂ ਮਨਾਇਆ। ਉੱਤੇ ਕੇਂਦਰ ਵਿੱਚ ਬੀਜੇਪੀ ਸਰਕਾਰ ਸੀ, ਹੁਣ ਵੀ ਆ, ਤੇ ਪੰਜਾਬ ਵਿੱਚ ਕਾਂਗਰਸ ਸਰਕਾਰ ਸੀ।
ਜੀ, ਕੈਪਟਨ ਅਮਰਿੰਦਰ ਸਿੰਘ ਸਾਹਿਬ ਜੀ।
ਸੋ ਉਹਨਾਂ ਨੇ ਸਾਰਿਆਂ ਨੇ ਉਦੋਂ ਰਲ ਮਿਲ ਕੇ ਪੰਜਾਬ ਸਰਕਾਰ ਨੇ ਵੀ ਉੱਥੇ ਬੜੇ ਵੱਡੇ ਪ੍ਰਬੰਧ ਕੀਤੇ, ਸਮਾਗਮ ਵੀ ਕੀਤੇ ਨੇ, ਤੇ ਜਿਹੜੇ ਕੇਂਦਰ ਸਰਕਾਰ ਨੇ ਵੀ ਉੱਥੇ ਸਾਰੇ ਰਾਸ਼ਟਰਪਤੀ ਵੀ ਪਹੁੰਚੇ, ਪ੍ਰਧਾਨ ਮੰਤਰੀ ਪੰਜਾਬ, ਸਾਰੇ ਵੱਡੇ ਉਹਨਾਂ ਦੇ ਆਗੂ ਸੁਲਤਾਨਪੁਰ ਲੋਧੀ ਪਹੁੰਚੇ ਨੇ। ਔਰ ਉਹਨਾਂ ਨੇ ਉਦੋਂ ਸੁਸ਼ਮਾ ਸਵਰਾਜ, ਮੈਨੂੰ ਚੇਤਾ, ਹੁੰਦੇ ਸੀਗੇ ਵਿਦੇਸ਼ ਮੰਤਰੀ। ਉਹਨਾਂ ਨੇ ਸਾਰੀਆਂ ਐਮਬੈਸੀਆਂ ਨੂੰ ਲਿਖਤੀ ਹਦਾਇਤ ਕੀਤੀ ਸੀ, ਹਰ ਐਮਬੈਸੀ ਦੇ ਵਿੱਚ ਜਿੰਨੀਆਂ ਵੀ ਸਾਰੇ ਦੇਸ਼ਾਂ 'ਚ ਆ, ਗੁਰੂ ਨਾਨਕ ਦੇਵ ਜੀ ਦੇ ਜਿਹੜਾ ਇਹ 550 ਸਾਲਾਂ ਦੇ ਸਮਾਗਮ ਕਰਵਾਏ ਜਾਣ। ਔਰ ਇਹਨਾਂ ਦੇ ਵਿੱਚੋਂ ਇੱਕ ਸਮਾਗਮ ਵਿੱਚ ਅਜ਼ਰਬਾਈਜਾਨ ਦੀ ਰਾਜਧਾਨੀ ਬਾਕੂ ਵਿਖੇ ਉੱਥੇ ਦੀ ਐਮਬੈਸੀ ਵੱਲੋਂ ਕਰਵਾਇਆ ਗਿਆ ਸੀ। ਔਰ ਉੱਥੇ ਉਸ ਸਮੇਂ ਦੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਰਦਾਰ ਜਿਹੜੇ ਲੌਂਗੋਵਾਲ ਸਿੰਘ ਜੀ, ਭਾਈ Gobind Singh ji ਉਹਨਾਂ ਦੀ ਅਗਵਾਈ 4-5 ਮੈਂਬਰ, ਜਿਨ੍ਹਾਂ 'ਚ ਮੈਂ ਵੀ ਉੱਥੇ ਨਾਲ ਗਿਆ ਸੀਗਾ।
Longowal, ਹੂੰ ਹੂੰ
ਸੋ ਉੱਥੇ ਬਹੁਤ ਵੱਡਾ ਵਧੀਆ ਪ੍ਰੋਗਰਾਮ ਹੋਇਆ ਸੀ। ਹਾਲਾਂਕਿ ਉੱਥੇ ਸਿੱਖ ਸ਼ਾਇਦ ਇੱਕ ਵੀ ਨਹੀਂ ਹੈ ਸੀ।
ਅੱਛਾ, ਇੱਕ ਵੀ ਨਹੀਂ ਸੀ ਸਿੱਖ?
ਹਾਂਜੀ।
ਅੱਛਾ, ਗੈਰ ਸਿੱਖਾਂ ਨੇ ਮਨਾਇਆ ਉਹ?
ਗੈਰ ਸਿੱਖ ਉੱਥੇ ਜਿਹੜੇ ਸਿੰਧੀ ਸੀਗੇ ਜਾਂ ਉਹਨਾਂ ਦੇ ਆਫਿਸ 'ਚ, ਔਰ ਇੰਨਾ ਉਤਸ਼ਾਹ ਸੀ ਉੱਥੇ।
ਜਿਹੜੀ ਐਮਬੈਸੀ ਦਾ ਮੁਲਾਜ਼ਮ ਅਮਲਾ ਸ਼ਮਲਾ
ਅਮਲਾ ਵੀ ਤੇ ਬਾਹਰੋਂ ਵੀ ਉਹਨਾਂ ਨੇ ਜਿਹੜੇ ਭਾਰਤੀ ਜਿਹੜੇ ਲੋਕ ਸੀ, ਉਹ ਬੁਲਾਏ ਸੀ ਉੱਥੇ।
ਬੁਲਾਏ ਹੋਏ ਸੀ ਜੀ।
ਔਰ ਉਹਨਾਂ ਨੇ ਸਾਡੇ ਘਰਾਂ 'ਚ ਵੀ ਲੈ ਕੇ ਗਏ, ਉਹ ਸਾਰੇ ਸਿੰਧੀ ਸਨ। ਔਰ ਉਹਨਾਂ ਨੇ ਇੰਨੇ ਮਤਲਬ ਵੀ ਉੱਥੇ ਬਹੁਤ ਮਤਲਬ ਸਵਾਗਤ ਕੀਤਾ ਔਰ ਖੁਸ਼ੀ ਮਹਿਸੂਸ ਕੀਤੀ, ਔਰ ਉਹਨਾਂ ਨੇ ਮੰਗ ਕੀਤੀ ਸੀ ਵੀ ਬਾਕੂ ਦੇ ਵਿੱਚ ਅਸੀਂ ਤੁਹਾਨੂੰ ਜ਼ਮੀਨ ਸਰਕਾਰ ਤੋਂ ਲੈ ਦਿੰਦੇ ਹਾਂ, ਇੱਥੇ ਸਾਨੂੰ ਗੁਰਦੁਆਰਾ ਉਸਾਰ ਕੇ ਦੇਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਉੱਥੇ ਉਹਨਾਂ ਨੇ ਐਲਾਨ ਵੀ ਕੀਤਾ ਸੀ, ਪਰ ਉਹ ਪਤਾ ਨਹੀਂ ਕਿਹਨਾਂ ਕਾਰਨਾਂ ਕਰਕੇ ਉਹ Gobind Singh Longowal ਪ੍ਰਧਾਨਗੀ ਤੋਂ ਹਟ ਗਏ ਔਰ ਉਸ ਤੋਂ ਬਾਅਦ ਇਹ ਜਿਹੜਾ project ਵਿੱਚੇ ਰਹਿ ਗਿਆ। ਸੋ ਕਹਿਣ ਦਾ ਮਤਲਬ ਆ ਵੀ ਇਹ ਜਿਹੜੀਆਂ ਸਰਕਾਰਾਂ ਹੁੰਦੀਆਂ ਇਸ ਤਰ੍ਹਾਂ ਦੇ, ਉਹਨਾਂ ਨੇ ਨਹੀਂ ਆ ਕੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਬੰਧ ਕਰਨਾ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨੇ ਆ ਗੁਰੂ ਘਰਾਂ ਦੇ ਵਿੱਚ। ਉਹ ਜਿਹੜਾ ਸਰਕਾਰਾਂ ਤੋਂ ਕੰਮ ਜਿਵੇਂ ਇਸ ਤਰ੍ਹਾਂ ਦੇ ਲਏ ਜਾ ਸਕਦੇ ਆ, ਸਰਕਾਰੀ ਪੱਧਰ ਤੇ ਕੋਈ ਯਾਦਗਾਰ ਬਣਾਈ ਜਾ ਸਕਦੀ ਗੁਰੂ ਤੇਗ ਬਹਾਦਰ ਸਾਹਿਬ ਦੀ, ਜਿਵੇਂ ਦਿੱਲੀ ਦੇ ਵਿੱਚ ਜਦੋਂ ਆਪਾਂ ਕੁੰਡਲੀ ਬਾਰਡਰ ਤੇ ਆ, ਬਹੁਤ ਵੱਡੀ ਯਾਦਗਾਰ ਬਣੀ ਹੋਈ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ। ਸੋ ਇਸ ਤਰ੍ਹਾਂ ਦੀ ਕਹਿਣ ਦਾ ਭਾਵ ਆ ਵੀ ਜਿਵੇਂ ਇੱਥੇ ਪੰਜਾਬ ਸਰਕਾਰ ਨੇ ਬਣਾਈਆਂ ਨੇ ਵੱਡੀਆਂ ਯਾਦਗਾਰਾਂ।